ਮਿੰਟੂ ਜੀ, ਉਹ ਫੇਰ ਕਹਿੰਦੇ ਵੀ ਭਾਈ ਦੁਬਾਰਾ ਤੋਂ ਇਸਰਾਈਲ ਦਾ ਇਰਾਨ ਤੇ ਇਹਨੇ ਵੱਡਾ ਹਮਲਾ ਕੀਤਾ ਇਸਰਾਈਲ ਨੇ। ਇਹ ਥੋੜ੍ਹਾ ਜਿਹਾ ਸਮਝਾਇਓ, ਸਾਡੇ ਨਾਲ ਸਾਂਝਾ ਕਰਿਓ ਜਾਂਦੇ ਜਾਂਦੇ।
ਨਹੀਂ, ਦੇਖੋ, ਗੱਲ ਇਹ ਆ ਕਿ ਬਈ ਅਸਲ ਦੇ ਵਿੱਚ ਜੋ ਚੀਜ਼ਾਂ ਆਪਾਂ ਦੇਖ ਰਹੇ ਹਾਂ, ਇਹ ਸੰਸਾਰ ਦੇ ਵਿੱਚ ਕਿਤੇ ਨਾ ਕਿਤੇ ਮੇਰੇ ਖਿਆਲ ਦੇ ਨਾਲ ਵੀ ਉਥਲ ਪੁਥਲ ਹੀ ਨਹੀਂ, ਬਹੁਤ ਜ਼ਿਆਦਾ ਫਿਕਰਮੰਦੀ ਨੂੰ ਵਧਾਉਣ ਵਾਲੀਆਂ।
ਹੂੰ
ਕਿਉਂ? ਕਿਉਂਕਿ ਇਜ਼ਰਾਈਲ ਜਿਹੜਾ ਹੈ ਨਾ, ਥੋੜ੍ਹਾ ਜਿਹਾ ਹੁਣ ਇਹਨੂੰ ਮਾੜਾ ਜਿਹਾ ਸਮਝ ਲਈਏ ਆਪਾਂ ਕਿ ਵਜ੍ਹਾ ਕੀ ਆ। ਇਜ਼ਰਾਈਲ ਨੂੰ ਪਤਾ ਹੈ ਕਿ ਇਰਾਨ ਇੱਕ ਬਹੁਤ ਵੱਡੀ ਚੁਣੌਤੀ ਹੈ।
ਹੂੰ
ਇਰਾਨ ਤੇ ਇੰਨੇ ਸੈਂਕਸ਼ਨ ਹੈ ਕਿ ਗੱਲਾਂ ਹੀ ਛੱਡ ਦਿਓ, ਅਮਰੀਕਾ ਨੇ ਜ਼ੋਰ ਲਾ ਲਿਆ।
ਹੂੰ
ਇਰਾਨ ਆਪਣੇ ਪੱਧਰ ਤੇ ਤੁਰਿਆ ਜਾਂਦਾ ਤੁਰਿਆ ਜਾਂਦਾ ਹੈ, ਇੱਥੋਂ ਤੱਕ ਕਿ ਉਹ ਵਖਤ ਪਾਈ ਫਿਰਦਾ ਹੈ।
ਹੂੰ
ਠੀਕ ਹੈ ਜੀ, ਕੋਈ ਹੂਤੀ ਆ, ਕੋਈ ਇਜ਼ਰਾਈਲ ਦੇ ਖਿਲਾਫ ਹਮਾਸ ਆ, ਮਤਲਬ ਕਿ ਇਹ ਸ਼ੀਆ ਮੁਲਕ ਆ, ਸ਼ੀਆ ਬਹੁਲਤਾ ਵਾਲਾ ਮੁਲਕ ਆ।
ਜੀ।
ਇਜ਼ਰਾਈਲ ਨਹੀਂ ਚਾਹੁੰਦਾ ਕਿ ਇਰਾਨ ਇੱਕ ਪਰਮਾਣੂ ਸ਼ਕਤੀ ਬਣੇ। ਜਿਸ ਦਿਨ ਉਹ ਪਰਮਾਣੂ ਸ਼ਕਤੀ 'ਚ ਤਬਦੀਲ ਹੋ ਗਿਆ, ਕਿਉਂਕਿ ਉਹ ਇਜ਼ਰਾਈਲ ਤੋਂ ਜੇ ਤੁਸੀਂ ਮਿਲਟਰਲੀ ਦੇਖੋਗੇ, ਵਸੋਂ ਪਾਰੋਂ ਦੇਖੋਗੇ, ਭੂਗੋਲਿਕ ਤੌਰ ਤੇ ਵੀ ਦੇਖੋਗੇ, ਸਾਰੇ ਪਾਸੋਂ ਉਹ ਇਹਨਾਂ ਤੋਂ ਵੱਡਾ ਹੈ।
ਹੂੰ ਹੂੰ ਤਕੜਾ ਵੀ ਹੈ ਜੀ।
ਇਹ ਇਸ ਅੱਗੇ ਵੀ ਬਹੁਤ ਵਾਰੀ ਇਸ ਤਰ੍ਹਾਂ ਹੋਇਆ ਕਿ ਪਰਮਾਣੂ ਬੰਬ ਬਣਾਉਣ ਦੇ ਨੇੜੇ ਪਹੁੰਚ ਜਾਂਦੇ, ਪਰਮਾਣੂ ਹਥਿਆਰ ਬਣਾਉਣ ਦੇ ਨੇੜੇ ਪਹੁੰਚ ਜਾਂਦੇ, ਇਹਨਾਂ ਨੇ ਅਟੈਕ ਕੀਤੇ ਨੇ ਅੱਗੇ ਵੀ, ਇਤਿਹਾਸ ਹੈ ਇਸ ਤਰ੍ਹਾਂ ਦਾ।
ਹੂੰ ਜੀ।
ਤਾਂ ਹੁਣ ਵੀ ਇਹਨਾਂ ਨੇ ਮਤਲਬ ਕਿ ਜਿਹੜੇ ਅਟੈਕ ਕੀਤੇ ਉਹਨਾਂ ਦਾ ਸਿੱਟਾ ਤੇ ਇਹੋ ਨਿਕਲ ਰਿਹਾ ਹੈ, ਸਿੱਟਾ ਤੇ ਇਹੋ ਹੀ ਨਿਕਲ ਰਿਹਾ ਕਿ ਅਸਲ ਦੇ ਵਿੱਚ ਜੋ ਚੀਜ਼ਾਂ ਬਈ ਆਪਾਂ ਵੇਖਦੇ ਹਾਂ ਕਿ ਇਜ਼ਰਾਈਲ ਉਧਰ ਗਿਆ, ਹਮਲਾ ਕੀਤਾ, ਉਹਨਾਂ ਨੇ ਸ਼ਾਇਦ ਰਿਟੈਲੀਏਟ ਵੀ ਕੀਤਾ, ਪਰ ਉਹਦੇ ਵਿੱਚ ਖਬਰ ਸਭ ਤੋਂ ਪਹਿਲਾਂ ਕਿਹੜੀ ਆਈ ਸੀ ਕਿ ਇਹਨਾਂ ਦੇ ਕੁਝ ਵਿਗਿਆਨਕ ਮਾਰੇ ਗਏ ਨੇ।
ਹੂੰ ਜੀ ਜੀ ਬਿਲਕੁਲ।
ਠੀਕ ਹੈ ਨਾ ਜੀ? ਤਾਂ ਉਹ ਕੀ ਪਰਮਾਣੂ ਵਿਗਿਆਨਕ ਨੇ?
ਹੂੰ
ਹਾਲੇ ਮੈਂ ਕਨਫਰਮ ਤਾਂ ਨਹੀਂ ਕਰ ਸਕਦਾ, ਪਰ ਇਹਦਾ ਮਤਲਬ ਇਹ ਹੈ ਕਿ ਉਹਨਾਂ ਨੇ ਟਿਕਾਣੇ ਜਿਹੜੇ ਆ ਵੈਸੇ ਹੀ ਵਿੰਨ੍ਹੇ ਆ, ਜਿਵੇਂ ਅੱਗੇ ਕੁਝ ਟਿਕਾਣੇ ਜਿਹੜੇ ਸੀ ਜਿੱਥੇ ਇਹਨਾਂ ਦੀ ਤਿਆਰੀ ਹੋ ਰਹੀ ਸੀਗੀ।
ਹੂੰ ਹੂੰ
ਤਾਂ ਉਹ ਸਾਰਾ ਕੁਝ ਜੇ ਤੁਸੀਂ ਦੇਖੋਗੇ ਤਾਂ ਓਬਾਮਾ ਦੇ ਸਮੇਂ ਜਿਹੜੀ ਸੰਧੀ ਸੀ, ਪਰਮਾਣੂ ਸੰਧੀ, ਉਹ ਮਤਲਬ ਕਿ ਇਹਨਾਂ ਦੇ ਨਾਲ, ਇਰਾਨ ਦੇ ਨਾਲ, ਉਹ ਆਹੀ ਸੀਗੇ ਨਾ ਕਿ ਤੁਸੀਂ ਹਥਿਆਰ ਬਣਾਉਣਾ ਛੱਡ ਦਿਓ, ਤੁਹਾਨੂੰ ਥੋੜ੍ਹਾ ਜਿਹਾ ਖੁੱਲ੍ਹਾ ਹੱਥ ਕਰਦੇ ਹਾਂ, ਕਿਉਂਕਿ ਇਜ਼ਰਾਈਲ ਨੂੰ ਖਤਰਾ ਉਹਨਾਂ ਤੋਂ।
ਜੀ। ਹੂੰ
ਤਾਂ ਫਿਰ ਟਰੰਪ ਨੇ ਆ ਕੇ ਉਹ ਤੋੜਤੀ ਸੀ, ਉਹਨਾਂ ਤੇ ਸੈਂਕਸ਼ਨ ਮੁੜ ਲਾਤੇ, ਤਾਂ ਉਹਨਾਂ ਨੇ ਮੁੜ ਕੰਮ ਸ਼ੁਰੂ ਕਰਤਾ, ਇਹਨਾਂ ਨੇ ਫਿਰ ਅਟੈਕ ਕਰਤਾ।
ਜੀ।
ਪਰ ਹੁਣ ਦੱਸਦੇ ਕਿ ਉਹਨਾਂ ਨੇ ਵੀ ਡਰੋਨ ਬਹੁਤ ਭੇਜੇ ਆ।
ਹੂੰ
ਇਹ ਇਜ਼ਰਾਈਲ ਵਾਲੇ ਕਹਿੰਦੇ ਇਹਨਾਂ ਦਾ ਜਿਹੜਾ ਡਿਫੈਂਸ ਮਹਿਕਮਾ ਹੈ, ਉਹ ਕਹਿੰਦੇ ਜੀ ਇੱਥੇ ਤੱਕ ਪਹੁੰਚਿਆ ਹੀ ਕੋਈ ਨਹੀਂ। ਤਾਂ ਮਤਲਬ ਮਾਰੋ ਮਾਰ ਤੇ ਸ਼ੁਰੂ ਹੋ ਗਈ ਆ।
ਸ਼ੁਰੂ ਹੈ ਜੀ।
ਯਾਨੀ ਇਧਰੋਂ ਜੇ ਆਪਾਂ ਵੇਖੀਏ ਭਾਰਤ ਪਾਕਿਸਤਾਨ ਬੰਨੀਓਂ ਦੁਨੀਆ ਨੇ ਸੁੱਖ ਦਾ ਸਾਹ ਲਿਆ, ਤਾਂ ਰਸ਼ੀਆ ਯੂਕਰੇਨ ਦਾ ਜੰਗ ਤੇਜ਼ ਹੋ ਗਿਆ, ਉਹ ਥੋੜਾ ਜਿਹਾ ਮੱਧਮ ਪਿਆ, ਹੁਣ ਇਧਰੋਂ ਸ਼ੁਰੂ ਹੋ ਗਿਆ।
ਜੀ। ਹੂੰ।
ਤੇ ਜੇ ਮੰਨ ਲਓ ਕੱਲ ਨੂੰ ਕੁਝ ਵੱਡੀਆਂ ਸ਼ਕਤੀਆਂ ਇੱਥੇ ਕੁੱਦ ਪੈਂਦੀਆਂ ਨੇ, ਕਿਉਂਕਿ ਇਜ਼ਰਾਈਲ ਤੇ ਅਮਰੀਕਾ ਤੇ ਮਾਸੀ ਦੇ ਪੋਤੇ ਨੇ, ਮਸੇਰ ਨੇ ਆਪਸ 'ਚ।
ਬਿਲਕੁਲ, Iran Israel. ਹੂੰ ਜੀ।
ਤੇ ਜੇ ਹੁਣ ਅੱਜ ਦੇਖੀਏ ਤਾਂ ਈਰਾਨ, ਰਸ਼ੀਆ ਤੇ ਚਾਈਨਾ ਇਹ ਵੀ ਇੱਕ ਬਲਾਕ ਨੇ।
ਹੂੰ।
ਜੇ ਉਹ ਕੁੱਦ ਪੈਂਦੇ ਆ ਸੀਰੀਆ ਤੱਕ, ਤੇ ਰਸ਼ੀਆ ਆਇਆ ਹੀ ਪਿਆ, ਤੁਹਾਨੂੰ ਪਤਾ ਹੀ ਆ, ਯੂ ਐਸ ਵੀ ਹੈ, ਇਜ਼ਰਾਈਲ ਵੀ ਹੈ, ਸਾਰੇ ਉੱਥੇ ਪਹੁੰਚੇ ਹੋਏ।
ਜੀ।
ਜੇ ਮੰਨ ਲਓ ਕੱਲ ਨੂੰ ਕੰਮ ਵੱਧਦਾ, ਇਹ ਇਦਾਂ ਦੋਨੇ ਬਲਾਕ ਆਹਮੋ ਸਾਹਮਣਾ ਹੋ ਜਾਂਦੇ ਤੇ ਮਿਡਲ ਈਸਟ ਦੇ ਵਿੱਚ ਇੱਕ ਵਾਰੀ ਫੇਰ ਬਹੁਤ ਭਿਆਨਕ ਮੰਜ਼ਰ ਵੇਖਣ ਨੂੰ ਮਿਲ ਸਕਦਾ ਹੈ।
ਹੂੰ ਵੱਡੀ ਤਰਥੱਲੀ ਮੱਚ ਸਕਦੀ ਹੈ।
ਤੋ ਦੁਨੀਆ ਇਸ ਗੱਲੋਂ ਥੋੜਾ ਕੰਬ ਜਾਂਦੀ ਹੈ, ਉਹਦਾ ਘਬਰਾਉਣ ਦੀ ਲੋੜ ਨਹੀਂ, ਕਈ ਵਾਰ ਅੱਗੇ ਇਦਾਂ ਹੋਇਆ, ਪਰ ਇੱਕ ਟ੍ਰਿਗਰ ਪੁਆਇੰਟ ਹੁੰਦਾ ਕਿ ਜਦੋਂ ਦੁਨੀਆ ਫਿਰ ਅਗਾਂਹ ਬਰਬਾਦੀ ਵੱਲ ਜਾ ਸਕਦੀ ਹੈ।
ਹੂੰ। ਜੀ। ਜੀ।
ਉਮੀਦ ਕਰਦੇ ਹਾਂ ਕਿ ਐਸਾ ਪਲ, ਐਸਾ ਛਣ ਨਾ ਹੀ ਆਵੇ ਕਦੇ।
ਨਾ ਹੋਵੇ। ਜੀ ਜੀ ਮਿੰਟੂ ਜੀ, ਖੈਰ ਚਲੋ ਜੀ, ਸਮਾਂ ਤੇ ਹੋ ਗਿਆ, ਇਜਾਜ਼ਤ ਵੀ ਆਪਾਂ ਲੈਣੇ ਦੋਸਤਾਂ ਤੋਂ। ਇੱਕ ਕਮੈਂਟ ਮਿੰਟੂ ਜੀ ਆਪਾਂ ਪੜ੍ਹ ਲਈਏ ਮਨਜੀਤ ਕੰਬੋਜ ਹੋਰਾਂ ਦਾ। ਕੱਲ ਤੁਸੀਂ ਵੈਸੇ ਗੱਲ ਕੀਤੀ ਸੀ, ਕਹਿੰਦੇ ਅਬੋਹਰ ਦੇ ਵਿੱਚ ਆੜ੍ਹਤੀਆਂ ਨਾਲ ਹੋਈ ਠੱਗੀ ਬਾਰੇ ਗੱਲ ਕਰਿਓ। ਤੁਸੀਂ ਵੈਸੇ ਦੱਸਿਆ ਸੀ ਕੱਲ, ਕੋਈ ਅਪਡੇਸ਼ਨ ਹੈ ਮਾੜੀ ਮੋਟੀ ਉਹਦੇ 'ਚ ਕਿ ਅਜੇ ਤੱਕ ਕੱਲ ਵਾਲੀ ਗੱਲ?
ਉਹ ਦੱਸਿਆ ਸੀਗਾ ਜੀ ਆਪਾਂ, ਬਿਲਕੁਲ ਦੱਸਿਆ ਸੀਗਾ। ਉਹਦੇ 'ਚ ਮੇਰੇ ਖਿਆਲ ਦੇ ਨਾਲ ਮਾਮਲਾ ਦਰਜ ਹੋ ਗਿਆ ਜੀ। ਸ਼ਾਮੀ ਮੈਨੂੰ ਐਫ ਆਈ ਆਰ the copy ਜਿਹੜੀ ਸੀਗੀ ਉਹ ਭੇਜੀ ਗਈ ਸੀਗੀ ਤੇ ਉਹਦੇ 'ਚ ਮਾਮਲਾ ਉਸ ਫਰਮ ਤੇ ਦਰਜ ਹੋ ਗਿਆ।
ਜੀ। ਹੂੰ। ਹੂੰ।
ਸ਼ਾਇਦ ਚਾਰ ਕੇ ਪੰਜ ਬਾਈ ਨੇਮ ਉਹਦੇ 'ਚ ਅਕਿਊਜ਼ਡ ਜਿਹੜੇ ਨੋਮੀਨੇਟ ਕੀਤੇ ਗਏ। ਹੁਣ ਅਰੈਸਟ ਕਿਸੇ ਦੀ ਹੋਈ ਹੈ ਕਿ ਨਹੀਂ, ਪਰ ਅੰਕੜਾ ਫਿਲਹਾਲ ਪਚਾਸੀ ਤੋਂ ਸੌ ਕਰੋੜ ਦਾ ਦੱਸਿਆ ਗਿਆ ਸੀ। ਕੱਲ ਆਪਾਂ ਇੱਕ ਰਫਲੀ ਦੱਸਿਆ ਸੀਗਾ ਕਿ ਉਹ ਕਹਿ ਰਹੇ ਨੇ ਕਿ ਅੰਕੜਾ ਬਹੁਤ ਵੱਧ ਹੋ ਸਕਦਾ, ਪਰ ਸ਼ਾਇਦ ਪਚਾਸੀ ਕਰੋੜ ਦਾ ਮਾਮਲਾ ਸ਼ੁਰੂ ਹੋਇਆ, ਬਾਕੀ ਵੇਖੋ ਕਿੱਥੋਂ ਤੱਕ ਜਾਂਦਾ ਹੈ ਜੀ।
ਜੀ। ਹੂੰ। ਜੀ ਜੀ ਮਿੰਟੂ ਜੀ, ਖੈਰ ਚਲੋ ਜੀ, ਕਮੈਂਟ ਚਲੋ ਇਹਦੇ ਨਾਲ ਜੁੜੇ ਵੀ ਆ ਰਹੇ ਨੇ। ਇਰਾਨ ਦਾ ਮਿਲਟਰੀ ਕਮਾਂਡਰ ਵੀ ਕਹਿੰਦੇ ਮਾਰਿਆ ਗਿਆ ਇਜ਼ਰਾਈਲੀ ਹਮਲੇ ਦੇ ਵਿੱਚ, ਸੰਘੇੜਾ ਸਾਹਿਬ ਦੱਸ ਰਹੇ ਨੇ।
ਹਾਂਜੀ, ਵਿਗਿਆਨੀਆਂ ਦੇ ਨਾਲ ਬਿਲਕੁਲ। ਤਾਂ ਇਹ ਹੈ ਵੀ ਰਿਟੈਲੀਏਸ਼ਨ ਤਾਂ ਉਹਨਾਂ ਨੇ ਕਰਨੀ ਹੀ ਕਰਨੀ ਆ।
ਹੂੰ।
ਅੱਗੇ ਵੀ ਉਹਨਾਂ ਦੇ ਇਸ ਤਰ੍ਹਾਂ ਤੁਹਾਨੂੰ ਪਤਾ ਹੀ ਆ ਬਹੁਤ ਵੱਡੇ ਨੁਕਸਾਨ ਕੀਤੇ ਗਏ ਨੇ। ਇਜ਼ਰਾਈਲ ਮਤਲਬ ਕਿ ਕਰਦਾ ਬਹੁਤ ਆ, ਨੁਕਸਾਨ ਬਹੁਤ ਕਰਦਾ।
ਹੂੰ।
ਤਾਂ ਅੱਗੇ ਵੀ ਇਹਨਾਂ ਦੇ ਬਹੁਤ ਵੱਡੇ ਇੱਕ ਸੀਗੇ ਪਿੱਛੇ ਜੇ ਸੁਲੇਮਾਨ, ਉਹ ਮਾਰਤਾ ਸੀ। ਬਹੁਤ ਮਤਲਬ ਕਿ ਕੰਮ ਚੱਲਦਾ ਉਹਦਾ।
ਜੀ।
ਬਸ ਇਹੋ ਹੀ ਆ ਕਿ ਇਜ਼ਰਾਈਲ ਨੂੰ ਖਤਰਾ ਹੈ ਬਹੁਤ ਵੱਡਾ ਇਰਾਨ ਦਾ, ਕਿ ਜੇ ਇਹ ਪੈਰਾਂ ਤੇ ਖਲੋ ਜਾਂਦਾ ਜਾਂ ਇਹ ਸਹੀ ਸਟੇਬਲ ਹੋ ਜਾਂਦਾ ਹੈ, ਤਾਕਤ ਹੋਰ ਫੜ ਜਾਂਦਾ ਹੈ, ਪਰਮਾਣੂ ਸਮਰੱਥ ਦੇਸ਼ ਬਣ ਜਾਂਦਾ ਤਾਂ ਔਖਾ ਹੈ।
ਹੂੰ। ਆਪਣੇ ਆਪ ਨੂੰ ਬਚਾਉਣ ਵਾਸਤੇ ਪਹਿਲਾਂ ਹੀ ਉਹ ਕਹਿ ਲਓ ਕਿ ਤਿਆਰੀ ਰੱਖ ਲੈਂਦੇ।
ਪਰਮਾਣੂ ਹੈ, ਡੈਟਰੈਂਸ ਹੈ ਜੀ।
ਜੀ ਜੀ ਜੀ। ਖੈਰ ਚਲੋ ਜੀ।